ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਇਹ ਕੁੜੀ ਨਾ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੀ। ਇਸ ਸਾਈਕਲ ਦੇ ਸਹਾਰੇ
ਇਸ ਸਾਈਕਲ ਦੇ ਸਹਾਰੇ ਥੋੜ੍ਹਾ ਬਹੁਤਾ ਦੂਰ ਜਾ ਆਉਂਦੀ ਹੈ।
ਜਦੋਂ ਬੱਸ ਵਿੱਚ ਇਸ ਕੁੜੀ ਤੋਂ ਨਾ ਚੜ੍ਹਿਆ ਗਿਆ ਤਾਂ ਡਰਾਈਵਰ ਵੀਰ ਨੂੰ ਪਤਾ ਲੱਗ ਗਿਆ, ਤਾਂ ਦੇਖੋ ਡਰਾਈਵਰ ਵੀਰ ਕਿੰਨੀ ਜਲਦੀ ਦੇ ਨਾਲ ਉਸ ਕੁੜੀ ਨੂੰ ਬੱਸ ਦੇ ਉੱਪਰ ਚੜ੍ਹਾਉਂਦਾ। ਤਾਂ ਦੋਸਤੋ, ਇਸ ਡਰਾਈਵਰ ਵੀਰ ਦਾ ਬਹੁਤ ਧੰਨਵਾਦ।
ਉਸ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਸਭ ਖੇਡਾਂ ਨੇ, ਜਿੱਥੇ ਪਰਮਾਤਮਾ ਨੇ ਇਨਸਾਨ ਨੂੰ ਰੱਖਣਾ ਤੇ ਉੱਥੇ ਰਹਿਣਾ ਪੈਂਦਾ।
ਇਸ ਧੀ ਦੇ ਵੀ ਪੜ੍ਹ ਲਿਖ ਕੇ ਦੇਖੋ ਕਿੰਨੇ ਮਨ ਦੇ ਵਿੱਚ ਸੁਪਨੇ ਸੋਚੇ ਹੋਣਗੇ, ਜਿਹੜੇ ਪੂਰੇ ਨਹੀਂ ਹੋ ਸਕੇ।
ਜਦੋਂ ਇੱਦਾਂ ਦਾ ਸਮਾਂ ਆ ਜਾਂਦਾ ਤਾਂ ਸਾਰੀਆਂ ਰੀਝਾਂ ਤੇ ਚਾਅ ਦਿਲ ਵਿੱਚ ਹੀ ਰਹਿ ਜਾਂਦੇ ਨੇ।
ਜਦੋਂ ਭਰੀ ਜਵਾਨੀ ਵੇਲੇ ਸਰੀਰ ਵਿੱਚ ਨੁਕਸ ਪੈ ਜਾਂਦਾ ਤਾਂ ਬਹੁਤ ਹੀ ਦੁੱਖ ਲੱਗਦਾ।
ਫਿਰ ਵੀ ਦੇਖੋ ਇਹ ਧੀ ਹੌਸਲਾ ਨਹੀਂ ਹਾਰੀ ਤੇ ਮਾਂ ਪਿਓ ਆਪਣੀ ਧੀ 'ਤੇ ਬਹੁਤ ਹੀ ਮਾਣ ਕਰਦਾ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।